ਮਾਨਸੂਨ 'ਚ ਫਰਿੱਜ ਨਾਲ ਹਰ ਕੋਈ ਕਰਦਾ ਇਹ ਲਾਪਰਵਾਹੀ, ਧਿਆਨ ਨਾ ਦਿੱਤਾ ਤਾਂ ਹੋ ਸਕਦਾ ਵੱਡਾ ਨੁਕਸਾਨ। ਬੀਬੀਆਂ ਦੇਣ ਧਿਆਨ, ਸਮਾਂ ਰਹਿੰਦਿਆਂ ਕਰ ਲਓ ਸੰਭਾਲ। ਅੱਜ ਦਾ ਜ਼ਮਾਨਾ ਇਸ ਤਰ੍ਹਾਂ ਦਾ ਹੈ ਕਿ ਜੇਕਰ ਸਿਹਤ ਜਾਂ ਘਰੇਲੂ ਸਮਾਨ ਦੀ ਸੰਭਾਲ ਨਾ ਕੀਤੀ ਜਾਵੇ ਤਾਂ ਇਸ ਦੇ ਵਿਗੜਦਿਆਂ ਦੇਰ ਨਹੀਂ ਲੱਗਦੀ। ਬਹੁਤੇ ਲੋਕ ਸਿਰਫ ਲਾਪਰਵਾਹੀ ਨਾਲ ਹੀ ਵੱਡਾ ਨੁਕਸਾਨ ਕਰ ਬੈਠਦੇ ਨੇ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਮਾਨਸੂਨ ਦੌਰਾਨ ਜੇਕਰ ਫਰਿੱਜ ਨਾਲ ਕੁਝ ਗਲਤੀਆਂ ਕੀਤੀਆਂ ਤਾਂ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਹੈ। ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰ ਦਿਓ, ਅੰਤ ਤੱਕ ਦੇਖਦੇ ਰਹਿਣਾ। ਮਾਨਸੂਨ ਦੇ ਮਹੀਨੇ ਵਿੱਚ ਜਿੰਨੀ ਸਾਵਧਾਨੀ ਦੀ ਸਾਨੂੰ ਸਾਰਿਆਂ ਨੂੰ ਲੋੜ ਹੁੰਦੀ ਹੈ, ਉਸੇ ਤਰ੍ਹਾਂ ਸਾਨੂੰ ਇਲੈਕਟ੍ਰਾਨਿਕ ਉਪਕਰਨਾਂ ਦਾ ਵੀ ਧਿਆਨ ਰੱਖਣਾ ਪੈਂਦਾ ਹੈ। ਏਸੀ ਹੋਵੇ, ਟੀਵੀ ਹੋਵੇ ਜਾਂ ਫਰਿੱਜ, ਜੇਕਰ ਇਹਨਾਂ ਦੀ ਸਹੀ ਦੇਖਭਾਲ ਨਾ ਕੀਤੀ ਜਾਵੇ ਤਾਂ ਉਹਨਾਂ ਦੀ ਜ਼ਿੰਦਗੀ ਘਟ ਜਾਂਦੀ ਹੈ। ਰਸੋਈ ਦੀਆਂ ਜ਼ਰੂਰੀ ਚੀਜ਼ਾਂ ਵਿੱਚੋਂ ਇੱਕ ਫਰਿੱਜ ਦੀ ਗੱਲ ਕਰੀਏ ਤਾਂ ਉਪਭੋਗਤਾਵਾਂ ਨੂੰ ਬਰਸਾਤ ਦੇ ਮੌਸਮ ਵਿੱਚ ਇਸ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਬਰਸਾਤ ਦੌਰਾਨ ਫਰਿੱਜ ਦਾ ਸਭ ਤੋਂ ਵੱਡਾ ਦੁਸ਼ਮਣ ਜ਼ਿਆਦਾ ਨਮੀ ਅਤੇ ਇਸ ਤੋਂ ਆਉਣ ਵਾਲੇ ਬੈਕਟੀਰੀਆ ਹੁੰਦੇ ਨੇ। ਫਰਿੱਜ ਵਿੱਚ ਜ਼ਿਆਦਾ ਨਮੀ ਹੋਣ ਕਾਰਨ ਉਸ ਵਿੱਚੋਂ ਬਦਬੂ ਆਉਣ ਲੱਗਦੀ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਬਰਸਾਤ ਦੇ ਮੌਸਮ 'ਚ ਕੁਝ ਗੱਲਾਂ ਤੇ ਧਿਆਨ ਨਹੀਂ ਦਿੰਦੇ ਤਾਂ ਤੁਹਾਡੇ ਖਾਣੇ ਤੇ ਵੀ ਫਫੂੰਦੀ ਦੀ ਸਮੱਸਿਆ ਪੈਦਾ ਹੋ ਸਕਦੀ ਹੈ। ਬਰਸਾਤ ਦੇ ਮੌਸਮ ਵਿੱਚ ਇਹਨਾਂ ਪਰੇਸ਼ਾਨੀਆਂ ਤੋਂ ਬਚਣ ਲਈ ਯਕੀਨੀ ਬਣਾਓ ਕਿ ਤੁਹਾਡੇ ਫਰਿੱਜ ਦੇ ਦਰਵਾਜ਼ੇ ਦੀ ਸੀਲ ਵਿੱਚ ਕੋਈ ਪਾੜਾ ਜਾਂ ਦਰਾਰ ਨਾ ਹੋਵੇ। ਬਰਸਾਤ ਦੇ ਮੌਸਮ ਵਿੱਚ ਫਰਿੱਜ ਦਾ ਦਰਵਾਜ਼ਾ ਜ਼ਿਆਦਾ ਦੇਰ ਤੱਕ ਖੁੱਲ੍ਹਾ ਰੱਖਣ ਤੋਂ ਬਚੋ ਅਤੇ ਜਦੋਂ ਵੀ ਸੰਭਵ ਹੋਵੇ 4 ਤੋਂ 6 ਦਿਨਾਂ ਵਿੱਚ ਫਰਿੱਜ ਦੀ ਜਾਂਚ ਕਰਦੇ ਰਹੋ। ਇਸ ਤੋਂ ਪਤਾ ਲੱਗੇਗਾ ਕਿ ਫਫੂੰਦੀ ਆਉਣੀ ਸ਼ੁਰੂ ਤਾਂ ਨਹੀਂ ਹੋਈ ਹੈ। ਵੈਸੇ ਤਾਂ ਹਰ ਕੁਝ ਦਿਨਾਂ ਬਾਅਦ ਫਰਿੱਜ ਦੀ ਸਫਾਈ ਬਹੁਤ ਜ਼ਰੂਰੀ ਹੁੰਦੀ ਹੈ, ਪਰ ਬਰਸਾਤ ਦੇ ਮੌਸਮ ਵਿੱਚ ਤੁਹਾਨੂੰ ਆਪਣੇ ਫਰਿੱਜ ਨੂੰ ਨਿਯਮਤ ਤੌਰ ਤੇ ਡੂੰਘਾਈ ਨਾਲ ਸਾਫ਼ ਕਰਨ ਦੀ ਆਦਤ ਵੀ ਬਣਾਉਣੀ ਚਾਹੀਦੀ ਹੈ। ਫਰਿੱਜ ਦੀਆਂ ਸਾਰੀਆਂ ਅਲਮਾਰੀਆਂ ਨੂੰ ਬਾਹਰ ਕੱਢੋ ਤੇ ਕੋਸੇ ਪਾਣੀ ਅਤੇ ਥੋੜ੍ਹੇ ਜਿਹੇ ਸਾਬਣ ਦੇ ਘੋਲ ਨਾਲ ਅੰਦਰ ਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਬਰਸਾਤ ਦੇ ਮੌਸਮ ਵਿੱਚ ਫਰਿੱਜ ਦੀ ਗੈਸਕਟ ਯਾਨੀ ਫਰਿੱਜ ਦੇ ਦਰਵਾਜ਼ੇ ਉੱਤੇ ਲੱਗੀ ਰਬੜ ਵੀ ਉੱਲੀ ਹੋਣ ਲੱਗਦੀ ਹੈ। ਇਸ ਨੂੰ ਸਾਫ਼ ਕਰਨ ਲਈ ਇਸ ਤੇ ਸਫੇਦ ਸਿਰਕੇ ਦਾ ਛਿੜਕਾਅ ਕਰੋ ਅਤੇ 5 ਮਿੰਟ ਲਈ ਛੱਡ ਦਿਓ। ਇਸ ਤੋਂ ਬਾਅਦ ਇੱਕ ਕਟੋਰੀ ਵਿੱਚ ਇੱਕ ਚਮਚ ਬੇਕਿੰਗ ਸੋਡਾ ਪਾ ਕੇ ਘੋਲ ਤਿਆਰ ਕਰੋ। ਫਿਰ ਸੂਤੀ ਕੱਪੜੇ ਦੀ ਮਦਦ ਲੈ ਕੇ ਇਸ ਘੋਲ 'ਚ ਭਿਉਂ ਕੇ ਰਬੜ ਦੇ ਅੰਦਰਲੇ ਹਿੱਸੇ ਨੂੰ ਸਾਫ਼ ਕਰ ਲਓ। ਇਸ ਤੋਂ ਬਾਅਦ ਇਸ ਨੂੰ ਸੁੱਕੇ ਕੱਪੜੇ ਨਾਲ ਪੂੰਝ ਲਓ। ਇਸ ਨਾਲ ਨਾ ਸਿਰਫ ਫੰਗਸ ਦੂਰ ਹੋਵੇਗੀ, ਸਗੋਂ ਫਰਿੱਜ ਵੀ ਚਮਕਣ ਲੱਗ ਜਾਵੇਗਾ। ਇਹ ਸੀ ਅੱਜ ਦਾ ਖਾਸ ਤੇ ਮਹੱਤਵਪੂਰਨ tips. ਮਾਨਸੂਨ ਦੌਰਾਨ ਜਿਹੜੇ ਲੋਕ ਫਰਿੱਜਾਂ ਤੋਂ ਹੀ ਬਿਮਾਰੀਆਂ ਪੈਦਾ ਕਰ ਬੈਠਦੇ ਨੇ, ਉਹਨਾਂ ਲੋਕਾਂ ਵਾਸਤੇ ਅੱਜ ਦੀ ਵੀਡੀਓ ਬਹੁਤ ਖਾਸ ਸੀ। ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਵੀ ਇਸੇ ਚੈਨਲ ਤੇ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ।